ਅੱਜ ਅਸੀਂ ਗੱਲ ਕਰਾਂਗੇ ਖੀਰੇ ਬਾਰੇ, ਕਿਹੜੇ ਮੌਸਮ ਦੇ ਵਿੱਚ ਤੇ ਕਿਹੜੇ ਸਮੇਂ 'ਚ ਖਾਣਾ ਚਾਹੀਦਾ ਹੈ।
ਸਵੇਰੇ ਸਵੇਰੇ ਖਾਲੀ ਪੇਟ ਖਾਓ, ਤੁਸੀਂ ਨਜ਼ਾਰੇ ਲਓਗੇ ਜ਼ਿੰਦਗੀ 'ਚ। ਜੂਸ ਕੱਢ ਕੇ ਸਵੇਰੇ ਖਾਲੀ ਪੇਟ ਪੀਓ, ਤੁਸੀਂ ਦੇਖਿਓ ਕਮਾਲ ਇਹਦਾ ਕਿ ਕਈ ਲੋਕ ਇਹਨੂੰ ਸ਼ਰਾਬ ਜਦੋਂ ਪੀਂਦੇ ਆ ਉਦੋਂ ਖਾਂਦੇ ਆ। ਬਹੁਤ ਗੌਰ ਕਰਨ ਵਾਲੀ ਗੱਲ ਆ, ਸ਼ਰਾਬ 80% ਕੀ 90% ਜਿਹੜੇ ਲੋਕ ਆ ਉਹ ਰਾਤ ਨੂੰ ਪੀਂਦੇ ਆ, ਸ਼ਾਮ ਨੂੰ ਪੀਂਦੇ ਆ। ਉਸ ਟਾਈਮ ਜਿਹੜਾ ਖੀਰਾ ਬਹੁਤ ਨੁਕਸਾਨ ਕਰਦਾ।
ਦੋ ਤਰ੍ਹਾਂ ਦੇ ਖੀਰੇ ਹੁੰਦੇ ਹਨਾ, ਇੱਕ ਤਾਂ ਦੇਸੀ ਹੁੰਦਾ, ਇੱਕ ਦੂਸਰਾ ਜਿਹੜਾ ਹੁੰਦਾ ਜਿਹਨੂੰ ਚਾਈਨੀਜ਼ ਖੀਰਾ ਕਹਿ ਲੈਂਦੇ ਆ ਹਨਾ। ਇਹ ਦੋਨਾਂ ਚੋਂ ਕਿਹੜਾ ਖੀਰਾ ਵਧੀਆ ਹੁੰਦਾ ਖਾਣਾ?
ਟੇਸਟ ਦਾ ਫਰਕ ਪੈਂਦਾ, ਉਹਦੇ ਗੁਣਾਂ 'ਚ ਕੋਈ ਫਰਕ ਨਹੀਂ ਪੈਂਦਾ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਖੀਰਾ ਹੈ ਨਾ, ਉਹਨੂੰ ਲੋਕੀ ਛਿੱਲ ਕੇ ਖਾਂਦੇ ਆ। ਕੋਸ਼ਿਸ਼ ਕਰੋ ਕਿ ਛਿਲਕੇ ਸਮੇਤ ਖਾਓ। ਜੇ ਖੀਰਾ ਕਿਸੇ ਮਿੱਤਰ ਨੂੰ ਖਵਾਉਣਾ ਜਾਂ ਆਪ ਖਾਣਾ ਤਾਂ 2 ਵਜੇ ਤੋਂ ਪਹਿਲਾਂ ਪਹਿਲਾਂ ਇਹਨੂੰ ਖਾਣ ਦਾ ਫਾਇਦਾ। ਜੇ ਤੁਸੀਂ ਰਾਤ ਨੂੰ ਖੀਰਾ ਖਾਂਦੇ ਹੋ ਤਾਂ ਇਹ ਸਮਝ ਲਓ ਵੀ ਤੁਸੀਂ ਖੁਦ ਨਾਲ ਵੀ ਦੁਸ਼ਮਣੀ ਕਰਦੇ ਹੋ, ਆਪਣੇ ਕਿਸੇ ਸੱਜਣ ਨੂੰ ਖਵਾ ਰਹੇ ਹੋ ਉਹਦੇ ਨਾਲ ਵੀ ਦੁਸ਼ਮਣੀ ਕਰਦੇ ਹੋ। ਡਾਇਬੀਟਿਕ ਪੇਸ਼ੈਂਟਸ ਵਾਸਤੇ, ਹਾਈ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਵਾਸਤੇ, ਔਰ ਜਿਨ੍ਹਾਂ ਦੇ ਮਤਲਬ ਹਰ ਵਕਤ ਸਰੀਰ ਦੇ ਵਿੱਚ ਪਾਣੀ ਘਟਿਆ ਰਹਿੰਦਾ, ਉਹਨਾਂ ਦਾ ਬਾਡੀ ਦੇ ਵਿੱਚ ਪਾਣੀ ਨਹੀਂ ਘਟੂਗਾ। ਜਿਵੇਂ ਸਰੀਰ ਨੂੰ ਨਾ ਹਾਈਡਰੇਟ ਰੱਖਦਾ ਹੈ, ਲੁਬਰੀਕੇਟ ਰੱਖਦਾ, ਪਾਣੀ ਦਾ ਭਰਿਆ ਰਹਿੰਦਾ ਸਰੀਰ ਹਰ ਵਕਤ, ਐ ਪੂਰਾ ਲੱਗਦਾ ਵੀ ਠੀਕ ਹੈ, ਸਕਿਨ ਵੀ ਤਰ ਰਹਿੰਦੀ ਹੈ, ਖੁਸ਼ਕ ਨਹੀਂ ਹੁੰਦੀ। ਜਿੰਨੇ ਵੀ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਨਿੱਘੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਪਹਿਲਾ ਸਵਾਲ ਤਾਂ ਮੈਂ ਇਹ ਪੁੱਛੂੰਗੀ ਕਿ ਦੋ ਤਰ੍ਹਾਂ ਦੇ ਖੀਰੇ ਹੁੰਦੇ ਹਨਾ, ਇੱਕ ਤਾਂ ਦੇਸੀ ਹੁੰਦਾ, ਇੱਕ ਦੂਸਰਾ ਜਿਹੜਾ ਹੁੰਦਾ ਜਿਹਨੂੰ ਚਾਈਨੀਜ਼ ਖੀਰਾ ਕਹਿ ਲੈਂਦੇ ਆ ਹਨਾ। ਇਹ ਦੋਨਾਂ ਚੋਂ ਕਿਹੜਾ ਖੀਰਾ ਵਧੀਆ ਹੁੰਦਾ ਖਾਣਾ?
ਦੇਖੋ, ਜਿਹੜਾ ਖੀਰਾ ਹੈ ਨਾ ਜੀ, ਉਹ ਖੀਰਾ ਹੀ ਆ। ਉਹਨੂੰ ਚਾਹੇ ਚਾਈਨੀਜ਼ ਕਹਿ ਲਓ, ਪਹਾੜੀ ਕਹਿ ਲਓ, ਦੇਸੀ ਕਹਿ ਲਓ, ਬਸ ਇਹ ਹੈ ਕਿ ਉਹਦਾ ਟੇਸਟ ਦਾ ਫਰਕ ਪੈਂਦਾ, ਉਹਦੇ ਗੁਣਾਂ 'ਚ ਕੋਈ ਫਰਕ ਨਹੀਂ ਪੈਂਦਾ। ਹਾਂ, ਇਹ ਜ਼ਰੂਰ ਹੈ ਕਿ ਜਿਹੜਾ ਖੀਰਾ ਹੈ ਨਾ, ਉਹਨੂੰ ਲੋਕੀ ਛਿੱਲ ਕੇ ਖਾਂਦੇ ਆ। ਕੋਸ਼ਿਸ਼ ਕਰੋ ਕਿ ਛਿਲਕੇ ਸਮੇਤ ਖਾਓ। ਔਰ ਕਈ ਲੋਕੀ ਇਹਨੂੰ ਨਮਕ ਲਾਉਂਦੇ ਆ, ਨਿੰਬੂ ਲਾਉਂਦੇ ਆ, ਮੈਂ ਕਹਿੰਦਾ ਲਾ ਲਓ, ਗੁਣ ਘੱਟ ਜਾਂਦਾ, ਉੱਦਾਂ ਖਾਣ 'ਚ ਜ਼ਿਆਦਾ ਫਾਇਦਾ। ਮੈਂ ਗੱਲ ਕਹੂੰਗਾ ਉਹ ਜਿਹੜੀ ਸਾਡੀ ਗ੍ਰੰਥ 'ਚ ਲਿਖੀ ਹੈ, ਕਿਤਾਬ ਦੱਸਦੀ ਪਈ ਆ। ਖੀਰਾ ਅਸੀਂ ਵੀ ਬਹੁਤ ਖਾਂਦੇ ਆ, ਅਸੀਂ ਖਿਲਾਉਂਦੇ ਵੀ ਆ ਲੋਕਾਂ ਨੂੰ, ਖਾਂਦੇ ਵੀ ਆ, ਪਰ ਇੱਕ ਚੀਜ਼ ਜ਼ਰੂਰ ਹੈ ਵੀ ਜੇ ਖੀਰਾ ਕਿਸੇ ਮਿੱਤਰ ਨੂੰ ਖਵਾਉਣਾ ਜਾਂ ਆਪ ਖਾਣਾ ਤਾਂ 2 ਵਜੇ ਤੋਂ ਪਹਿਲਾਂ ਪਹਿਲਾਂ ਇਹਨੂੰ ਖਾਣ ਦਾ ਫਾਇਦਾ। ਜੇ ਤੁਸੀਂ ਰਾਤ ਨੂੰ ਖੀਰਾ ਖਾਂਦੇ ਹੋ ਤਾਂ ਇਹ ਸਮਝ ਲਓ ਵੀ ਤੁਸੀਂ ਖੁਦ ਨਾਲ ਵੀ ਦੁਸ਼ਮਣੀ ਕਰਦੇ ਹੋ, ਆਪਣੇ ਕਿਸੇ ਸੱਜਣ ਨੂੰ ਖਵਾ ਰਹੇ ਹੋ ਉਹਦੇ ਨਾਲ ਵੀ ਦੁਸ਼ਮਣੀ ਕਰਦੇ ਹੋ। ਕਿਉਂਕਿ ਰਾਤ ਨੂੰ ਜਦੋਂ ਅਸੀਂ ਖੀਰਾ ਖਾਣਾ ਹੈ ਤਾਂ ਇਹ ਸਾਡੀ ਨੀਂਦ ਦਾ ਜਿਹੜਾ ਪ੍ਰੋਬਲਮ ਹੈ ਉਹ ਕ੍ਰੀਏਟ ਕਰ ਦਿੰਦਾ। ਕਈ ਲੋਕ ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਂਦੀ, ਐ ਹੋ ਜਾਂਦਾ, ਉਹ ਐ ਨਹੀਂ ਦੇਖਦੇ ਵੀ ਅਸੀਂ ਰਾਤ ਨੂੰ ਖਾਂਦੇ ਕੀ ਆ।
ਸਭ ਤੋਂ ਜ਼ਰੂਰੀ ਹੈ ਰਾਤ ਨੂੰ ਖਿਚੜੀ ਦਲੀਆ ਖਾਇਆ ਕਰੋ, ਰੋਟੀ ਘੱਟ ਖਾਇਆ ਕਰੋ। ਜੇ ਸਬਜ਼ੀ ਵੀ ਖਾਣੀ ਹੈ ਰਾਤ ਨੂੰ ਤੇ ਤਰੀ ਵਾਲੀ ਸਬਜ਼ੀ ਖਾਓ, ਹੋਰ ਨਹੀਂ। ਭਲੇ ਮਾਣਸ ਰਾਤ ਨੂੰ ਦਾਲ ਖਾਂਦੇ ਆ, ਮਾਂਹ ਰਾਜਮਾਂਹ ਦੀ ਦਾਲ ਖਾ ਲੈਂਦੇ ਆ, ਉਹ ਸਵੇਰੇ ਉੱਠ ਕੇ ਫਿਰ ਆਪਦਾ ਭੂਆ ਫੁੱਫੜ ਯਾਦ ਆਉਂਦੇ ਆ, ਬੁਰਾ ਹਾਲ ਕਰ ਦਿੰਦੀਆਂ ਨੇ ਚੀਜ਼ਾਂ ਇਹ। ਥੋੜ੍ਹਾ ਜਿਹਾ ਬਸ ਸੈੱਟ ਹੀ ਕਰਨਾ, ਮਨ ਦਾ ਕੀ ਸਮਝਾਉਣਾ, ਇੱਧਰੋਂ ਪੱਟਣਾ ਇੱਧਰ ਲਾਉਣਾ। ਦੁਪਹਿਰੇ ਦਾਲ ਖਾਓ, ਜਿਹੜੀ ਮਰਜ਼ੀ ਦਾਲ ਤੁਹਾਡਾ ਜੀਅ ਕਰਦਾ ਖਾਓ ਦੁਪਹਿਰੇ ਦੁਪਹਿਰੇ, ਕਿਉਂਕਿ ਤੁਸੀਂ ਕੰਮ ਵੀ ਕਰਨੇ ਨੇ, ਉਹਨੇ ਹਜ਼ਮ ਹੋ ਜਾਣਾ, ਕਿਉਂਕਿ ਦਾਲ ਹਜ਼ਮ ਹੋਣ ਨੂੰ 3 ਘੰਟੇ ਲੈਂਦੀ ਲੈਂਦੀ ਆ। ਤਰੀ ਵਾਲੀਆਂ ਸਬਜ਼ੀਆਂ ਲਓ, ਲੌਕੀ, ਤੋਰੀ, ਘੀਆ, ਕੱਦੂ, ਚੱਪਣ ਕੱਦੂ, ਇਹੋ ਜਿਹੀਆਂ ਚੀਜ਼ਾਂ, ਮੂੰਹ 'ਚ ਪਾਣੀ ਆ ਜਾਂਦਾ, ਅਤੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਓ ਤਾਂ ਉਹ ਚੀਜ਼ਾਂ ਜਿਹੜੀਆਂ ਨੇ ਰਾਤ ਨੂੰ ਬੜਾ ਸੋਹਣਾ ਪਾਚਨ। ਖਿਚੜੀ ਖਾਓ, ਕਦੀ ਦਲੀਆ ਖਾਓ, ਕਦੀ ਆਪਣੇ ਹੋਰ ਇੱਦਾਂ ਦੀਆਂ ਛੋਟੀ ਛੋਟੀ ਚੀਜ਼ਾਂ ਬਣਾ ਕੇ ਤੁਸੀਂ ਖਾਓ ਤਾਂ ਰਾਤ ਨੂੰ ਨੀਂਦ ਵੀ ਵਧੀਆ ਆਊਗੀ, ਪੇਟ ਵੀ ਸਵੇਰੇ ਗੁੱਡ ਸਾਫ਼ ਹੋਊਗਾ। ਤਾਂ ਇਹ ਜਿਹੜੀ ਚੀਜ਼ ਆ। ਹੁਣ ਰਹੀ ਗੱਲ ਖੀਰੇ ਬਾਰੇ, ਮੈਂ ਤੁਹਾਨੂੰ ਦੱਸਦਾ, ਆਪਾਂ ਨੂੰ ਇਹ ਗ੍ਰੰਥ ਲੱਭ ਗਿਆ, ਆਪਾਂ ਤੁਹਾਨੂੰ ਹਰ ਵਾਰੀ ਨਵੀਆਂ ਨਵੀਆਂ ਚੀਜ਼ਾਂ ਦਿਆ ਕਰਾਂਗੇ ਇਹਦੇ ਵਿੱਚੋਂ, ਕਿਉਂਕਿ ਇਹਦੇ 'ਚ ਬਹੁਤ ਕੰਮ ਕੀਤਾ। ਜਿਵੇਂ ਨਾ ਤੁਹਾਨੂੰ ਮੈਂ ਦੱਸਦਾ, ਜਿਹੜਾ ਖੀਰਾ ਹੈ ਇਹ ਦੇਖੋ ਵਜਨ ਘਟਾਉਣ 'ਚ ਕੰਮ ਆਉਂਦਾ। ਹੁਣ ਮੇਰੀਆਂ ਮਾਤਾ ਭੈਣਾਂ ਗੱਲ ਕਰਨੀ ਧਿਆਨ ਦਈਓ, ਸਾਡੇ ਵੀਰ ਵੀ ਜਿਨ੍ਹਾਂ ਦਾ ਪੇਟ ਵੱਧ ਜਾਂਦਾ, ਖੀਰਾ ਜਿਹੜਾ ਹੈਗਾ ਇਹਦਾ ਰਸ ਕੱਢਣਾ, ਜੂਸ ਕੱਢਣਾ, ਜੂਸ ਕੱਢ ਕੇ ਸਵੇਰੇ ਖਾਲੀ ਪੇਟ ਪੀਓ, ਤੁਸੀਂ ਦੇਖਿਓ ਕਮਾਲ ਇਹਦਾ। ਇਹਦੇ ਵਿੱਚ ਵਜ਼ਨ ਘਟਾਉਣ ਦੇ ਗੁਣ ਨੇ। ਸਭ ਤੋਂ ਪਹਿਲਾਂ ਦੱਸਿਆ ਖੀਰਾ ਖਾਲੀ ਪੇਟ ਖਾਣਾ ਚਾਹੀਦਾ, ਜਾਂ ਤੁਸੀਂ ਵੱਧ ਤੋਂ ਵੱਧ ਦੁਪਹਿਰ ਦੀ ਰੋਟੀ ਵੇਲੇ ਖਾਣਾ ਚਾਹੁੰਦੇ ਹੋ ਜਾਂ ਲੰਚ 'ਚ ਖਾਣਾ ਚਾਹੁੰਦੇ ਹੋ ਜਾਂ ਬ੍ਰੇਕਫਾਸਟ ਦੇ ਵਿੱਚ ਵੀ ਲੈਣਾ ਚਾਹੁੰਦੇ ਹੋ, ਤਾਂ ਘੱਟੋ ਘੱਟ ਉਸ ਤੋਂ ਅੱਧਾ ਘੰਟਾ ਪਹਿਲਾਂ ਖਾ ਲਓ। ਪੇਟ ਤੁਹਾਡਾ ਖਾਲੀ ਹੋਣਾ ਚਾਹੀਦਾ, ਉਸ ਤੋਂ ਬਾਅਦ ਤੁਸੀਂ ਭੋਜਨ ਕਰੋ, ਤੁਸੀਂ ਦੇਖਿਓ ਕਿੰਨਾ ਬਾਡੀ ਦੇ ਵਿੱਚ ਫਲੈਕਸੀਬਿਲਿਟੀ ਕਿੰਨੀ ਆਉਂਦੀ ਆ। ਇਹਦੇ 'ਚ ਇੱਕ ਤਾਂ ਇਮਿਊਨ ਸਿਸਟਮ ਨੂੰ ਸਟਰੋਂਗ ਕਰਨ ਦੀ ਸ਼ਕਤੀ ਆ, ਦੂਜਾ ਵਜਨ ਘਟਾਉਣ ਦੀ ਸ਼ਕਤੀ ਆ, ਤੀਜਾ ਇਹਦੇ ਵਿੱਚ ਹਾਈਡਰੇਸ਼ਨ, ਜਿਵੇਂ ਸਰੀਰ ਨੂੰ ਨਾ ਹਾਈਡਰੇਟ ਰੱਖਦਾ ਹੈ, ਲੁਬਰੀਕੇਟ ਰੱਖਦਾ, ਪਾਣੀ ਦਾ ਭਰਿਆ ਰਹਿੰਦਾ ਸਰੀਰ ਹਰ ਵਕਤ, ਐ ਪੂਰਾ ਲੱਗਦਾ ਵੀ ਠੀਕ ਹੈ, ਸਕਿਨ ਵੀ ਤਰ ਰਹਿੰਦੀ ਹੈ, ਖੁਸ਼ਕ ਨਹੀਂ ਹੁੰਦੀ। ਔਰ ਉਸ ਤੋਂ ਬਾਅਦ ਖੀਰਾ ਜਿਹੜਾ ਰਾਤ ਨੂੰ ਨੀਂਦ 'ਚ ਡਿਸਟਰਬ ਕਰਦਾ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਲਿਖਿਆ ਹੋਇਆ। ਉਸ ਤੋਂ ਬਾਅਦ ਬਲੱਡ ਸ਼ੂਗਰ ਤੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਦਾ, ਬਸ਼ਰਤ ਹੈ ਕਿ ਤੁਸੀਂ ਸਵੇਰੇ ਸਵੇਰੇ ਖਾਲੀ ਪੇਟ ਖਾਓ, ਤੁਸੀਂ ਨਜ਼ਾਰੇ ਲਓਗੇ ਜ਼ਿੰਦਗੀ 'ਚ ਖੀਰਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਗਿਆ ਮੈਗਨੀਸ਼ੀਅਮ ਹੈ, ਪੋਟਾਸੀਅਮ ਪਾਇਆ ਗਿਆ, ਜੋ ਜੋ ਸਿਸਟਮ ਲਿਖਿਆ ਗ੍ਰੰਥ 'ਚ। ਫਿਰ ਇਹਦੇ ਵਿੱਚ vitamin C, vitamin K and manganese, ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ ਆ ਇਹ ਖੀਰੇ ਦੇ ਵਿੱਚ ਪਾਇਆ ਗਿਆ। ਜੜੀ ਬੂਟੀ ਦਾ ਜਿਹੜਾ ਭਾਰਤੀ ਜੜੀ ਬੂਟੀ ਦਾ ਗ੍ਰੰਥ ਆ ਇਹੀ ਕਹਿੰਦਾ, ਇਹਦੇ ਵਿੱਚੋਂ ਹੀ ਮੈਂ ਨੁਸਖੇ ਦੇਖ ਕੇ ਉਹਨਾਂ ਨੂੰ ਫਿਰ ਅਧਿਐਨ ਵੀ ਕਰਦੇ ਹਾਂ ਵੀ ਐਵੇਂ ਨਹੀਂ ਕਹਿ ਦੇਣਾ ਵੀ ਰਾਤ ਨੂੰ ਨੁਕਸਾਨ ਕਰਦਾ, ਫਿਰ ਉਹਨੂੰ ਪੂਰਾ ਅਧਿਐਨ ਕੀਤਾ ਜਾਂਦਾ ਕਿ ਸੱਚਮੁੱਚ ਨੁਕਸਾਨ ਕਰਦਾ। ਤਾਂ ਸਾਡੇ ਜਿਹੜੇ ਵੈਦ ਆ ਸੀਨੀਅਰ ਜਿਹੜੇ ਵੈਦ ਆ ਆਯੁਰਵੇਦ ਦੇ, ਉਹ ਇਹ ਕਹਿੰਦੇ ਨੇ ਕਿ ਜੇ ਕਿਸੇ ਮਿੱਤਰ ਨੂੰ ਖੀਰਾ ਖਵਾਉਣਾ ਤਾਂ ਸਵੇਰੇ ਸਵੇਰੇ ਖਾਲੀ ਪੇਟ ਖਵਾਓ ਜਾਂ ਲੰਚ ਤੋਂ ਪਹਿਲਾਂ ਖਵਾ ਦਿਓ। ਜੇ ਕਿਸੇ ਦੁਸ਼ਮਣ ਨੂੰ ਖੀਰਾ ਖਵਾਉਣਾ ਤਾਂ ਰਾਤ ਨੂੰ ਖਵਾ ਦਿਓ। ਤਾਂ ਇਹ ਹੁਣ ਤੁਸੀਂ ਇਮੇਜਿਨ ਕਰੋ ਵੀ ਕੀ ਮੈਂ ਕਹਿ ਰਿਹਾ ਤੇ ਕੀ ਇਹਦਾ ਮਤਲਬ ਹੈ ਗੱਲ ਦਾ। ਤਾਂ ਇਹਦਾ ਮਤਲਬ ਇਹੀ ਆ ਕਿ ਖੀਰਾ ਜਿਹੜਾ ਹੈਗਾ ਉਹ ਤੁਹਾਡਾ ਬਹੁਤ ਗੁੱਡ ਮਿੱਤਰ ਹੈ ਤੁਹਾਡੀ ਸਕਿਨ ਵਾਸਤੇ, ਡਾਇਬਟਿਕ ਪੇਸ਼ੈਂਟਸ ਵਾਸਤੇ, ਹਾਈ ਬਲੱਡ ਪ੍ਰੈਸ਼ਰ ਦੇ ਪੇਸ਼ੈਂਟਸ ਵਾਸਤੇ, ਔਰ ਜਿਨ੍ਹਾਂ ਦੇ ਮਤਲਬ ਹਰ ਵਕਤ ਸਰੀਰ ਦੇ ਵਿੱਚ ਪਾਣੀ ਘਟਿਆ ਰਹਿੰਦਾ, ਉਹਨਾਂ ਦਾ ਬਾਡੀ ਦੇ ਵਿੱਚ ਪਾਣੀ ਨਹੀਂ ਘਟੂਗਾ। ਤਾਂ ਇਹਦੇ 'ਚ ਜਿਹੜੇ ਮਿਨਰਲਸ ਨੇ, ਵਿਟਾਮਿਨਸ ਨੇ, ਉਹ ਇੱਕ ਡਿਫਰੈਂਟ ਨੇ। ਤਾਂ ਇਸ ਕਰਕੇ ਕਈ ਲੋਕ ਇਹਨੂੰ ਸ਼ਰਾਬ ਜਦੋਂ ਪੀਂਦੇ ਆ ਉਦੋਂ ਖਾਂਦੇ ਆ। ਬਹੁਤ ਗੌਰ ਕਰਨ ਵਾਲੀ ਗੱਲ ਆ, ਸ਼ਰਾਬ 80% ਕੀ 90% ਜਿਹੜੇ ਲੋਕ ਆ ਉਹ ਰਾਤ ਨੂੰ ਪੀਂਦੇ ਆ, ਸ਼ਾਮ ਨੂੰ ਪੀਂਦੇ ਆ। ਉਸ ਟਾਈਮ ਜਿਹੜਾ ਖੀਰਾ ਬਹੁਤ ਨੁਕਸਾਨ ਕਰਦਾ, ਫਾਇਦਾ ਤਾਂ ਸ਼ਰਾਬ ਵੀ ਨਹੀਂ ਕਰਦੀ। ਉਹਦੇ ਨਾਲ ਜੇ ਆਪਾਂ ਜ਼ਹਿਰ ਦੇ ਨਾਲ ਇਹ ਚੀਜ਼ ਲੈਂਦੇ ਹਾਂ, ਹੋਰ ਨੁਕਸਾਨ ਹੁੰਦੇ ਨੇ। ਤਾਂ ਕਰਕੇ ਜਿਹੜੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ, ਉਹ ਚੀਜ਼ਾਂ ਨੂੰ ਆਪਾਂ ਧਿਆਨ ਨਹੀਂ ਦਿੰਦੇ। ਹੁਣ ਤੁਸੀਂ ਕਹੋਗੇ ਫਿਰ ਗੋਇਲ ਸਾਹਿਬ ਕੀ ਖਾਈਏ, ਦਾਰੂ ਤਾਂ ਪੀਣੀ ਆ। ਮੈਂ ਨਹੀਂ ਮਨਾ ਕਰਦਾ ਕਿਸੇ ਨੂੰ, ਪਹਿਲਾਂ ਤਾਂ ਦਾਰੂ ਨੂੰ ਛੱਡਣ ਦੀ ਕੋਸ਼ਿਸ਼ ਕਰੋ, ਨਹੀਂ ਛੁੱਟਦੀ ਘਟਾਉਣ ਦੀ ਕੋਸ਼ਿਸ਼ ਕਰੋ, ਜਿੰਨੀ ਲਿਮਟਿਡ ਲੈ ਸਕਦੇ ਹੋ ਲਿਮਟ ਚ ਲਓ। ਤੇ ਸ਼ਾਹੀ ਸ਼ਰਾਬ ਦਾ ਸ਼ਾਹੀ ਅੰਦਾਜ਼ ਬਣਾਓ ਕਿ ਸ਼ਾਹਾਂ ਦੀ ਤਰ੍ਹਾਂ ਪੀਣੀ ਆ, ਸ਼ਾਹੂਕਾਰਾਂ ਦੀ ਤਰ੍ਹਾਂ ਪੀਣੀ ਆ, ਬਾਦਸ਼ਾਹਾਂ ਦੀ ਤਰ੍ਹਾਂ ਪੀਣੀ ਆ, ਥੋੜ੍ਹੀ ਥੋੜ੍ਹੀ ਪੀਣੀ। ਉਹਦੇ ਨਾਲ ਜਦੋਂ ਤੁਸੀਂ ਖਾਣਾ ਕੀ ਆ, ਨਟਸ ਲੈ ਲਓ, ਕੋਈ ਤਰੀ ਵਾਲੀ ਸਬਜ਼ੀ ਲੈ ਲਓ, ਰੋਸਟਡ ਮਟਨ ਚਿਕਨ ਲੈ ਲਓ, ਨੋ ਪ੍ਰੋਬਲਮ, ਉਹ ਵੀ ਤਰੀ ਵਾਲਾ ਨਾ ਹੋਵੇ। ਫਿਸ਼ ਲੈ ਲਓ ਰੋਸਟਡ, ਤਲੀਆਂ ਹੋਈਆਂ ਚੀਜ਼ਾਂ ਨਾ ਖਾਓ, ਨੁਕਸਾਨ ਕਰਦੀਆਂ ਨੇ। ਤਾਂ ਇਹ ਜਿਹੜੀ ਸ਼ਰਾਬ ਹੈ, ਇਹ ਤਾਂ ਜਿਹੜਾ ਨੁਕਸਾਨ ਕਰਨਾ ਇਹਨੇ ਬਹੁਤ ਬਾਅਦ ਦੀ ਗੱਲ ਆ, ਉਹ ਤਾਂ ਕਰਨਾ ਹੀ ਕਰਨਾ। ਲੇਕਿਨ ਜਿਹੜਾ ਅਸੀਂ ਇਹਦੇ ਨਾਲ ਖਾ ਪੀ ਜਾਂਦੇ ਹਾਂ, ਅਨਾਪ ਸ਼ਨਾਪ ਚੀਜ਼ਾਂ ਖਾ ਲੈਂਦੇ ਹਾਂ, ਊਟ ਪਟਾਂਗ ਚੀਜ਼ਾਂ ਖਾ ਲੈਂਦੇ ਹਾਂ, ਉਹ ਜ਼ਿਆਦਾ ਨੁਕਸਾਨ ਕਰਦੀਆਂ ਨੇ। ਕਿਉਂਕਿ ਉਸ ਟਾਈਮ ਬੰਦਾ ਦੇਖੋ ਆਪਣੇ ਵੱਸ 'ਚ ਤਾਂ ਹੁੰਦਾ ਨਹੀਂ, ਉਹਦਾ ਪੂਰਾ ਨਾੜੀ ਸਿਸਟਮ ਜਿਹੜਾ ਹੈਗਾ, ਉਹਦੀਆਂ ਇੰਦਰੀਆਂ ਜਿਹੜੀਆਂ ਹੈਗੀਆਂ ਨੇ, ਉਹ ਸਰੀਰ ਦਾ ਸਾਥ ਛੱਡ ਚੁੱਕੀਆਂ ਹੁੰਦੀਆਂ ਨੇ। ਉਹਨੂੰ ਜੋ ਵੀ ਪੇਸ਼ ਕਰਤਾ ਉਹਨੇ ਖਾਈ ਜਾਣਾ, ਤਾਂ ਉਹ ਕੋਈ ਵੱਡੀ ਪ੍ਰੋਬਲਮ ਨਹੀਂ ਹੁੰਦੀ। ਪਰ ਇਹ ਜ਼ਰੂਰ ਧਿਆਨ ਰੱਖੋ ਕਿ ਜਦੋਂ ਵੀ ਤੁਸੀਂ ਰਾਤ ਨੂੰ ਖੀਰਾ ਲੈਣ ਦਾ ਮੂਡ ਬਣਦਾ ਤਾਂ ਔਖੇ ਸੌਖੇ ਹੋ ਕੇ ਉਹਨੂੰ ਟਾਲ ਦਿਓ ਮੂਡ ਨੂੰ। ਉਸ ਟਾਈਮ ਕੁਝ ਹੋਰ ਲੈ ਲਓ, ਟਮਾਟਰ ਲੈ ਲਓ, ਕੋਈ ਹੋਰ ਚੀਜ਼ ਲੈ ਲਓ, ਸੈਲਡ ਦੇ ਵਿੱਚ ਪਿਆਜ਼ ਲੈ ਲਓ, ਤਾਂ ਉਹ ਜਿਹੜੀਆਂ ਚੀਜ਼ਾਂ ਨੇ ਉਹ ਤੁਹਾਨੂੰ ਫਾਇਦਾ ਕਰਨਗੀਆਂ।
ਬਹੁਤ ਬਹੁਤ ਸ਼ੁਕਰੀਆ ਸਰ।
ਜੀ। ਔਰ ਜਿੰਨੇ ਵੀ ਦਰਸ਼ਕ ਆਪਣਾ ਚੈਨਲ ਦੇਖ ਰਹੇ ਆ, ਅਗਰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਜ਼ਰੂਰ ਇਹਨੂੰ ਅਜਮਾਓ, ਅਪਣਾਓ, ਤਾਂ ਕਿ ਤੁਹਾਡਾ ਔਰ ਤੁਹਾਡੇ ਬੱਚਿਆਂ ਦਾ ਜਿਹੜਾ ਹੈਲਥ ਸਿਸਟਮ ਹੈ ਉਹ ਠੀਕ ਰਹੇ।